ਛਿਆਹਠ ਕਿੱਲੋ ਅਫੀਮ ਸਮੇਤ ਦੋ ਦੋਸ਼ੀ ਪੁਲਿਸ ਵੱਲੋਂ ਕਾਬੂ। ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ। ਦੱਸਿਆ ਜਾਂਦਾ ਹੈ ਕਿ ਟ੍ਰੇਨ ਰਾਹੀਂ ਲਿਆਉਂਦੇ ਸੀ ਇਹ ਤਸਕਰ ਅਫੀਮ।
ਐਫ ਲੁਧਿਆਣਾ ਰੇਂਜ ਨੇ ਇੱਕ ਆਪਰੇਸ਼ਨ ਦੇ ਦੌਰਾਨ, ਜਿਹਦੀ ਅਗਵਾਈ ਜਿਹੜੀ ਹੈ ਅ, ਇੰਸਪੈਕਟਰ ਹਰਬੰਸ ਸਿੰਘ ਕਰ ਰਹੇ ਸੀਗੇ ਔਰ ਡੀਐਸਪੀ ਵਿਰਕ ਸਾਹਿਬ ਜਿਹੜੇ ਸੀਗੇ ਇਹਨਾਂ ਦੇ ਨਾਲ ਸੁਪਰਵਿਜ਼ਨ ਦੇ ਵਿੱਚ ਸੀਗੇ, ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆਂ ਹੋਇਆਂ ਅਠਾਈ ਨੰਬਰ ਐਫ ਆਈ ਆਰ ਰਜਿਸਟਰ ਕੀਤੀ। ਦੋ ਵਿਅਕਤੀ ਇਹ 'ਚ ਗ੍ਰਿਫਤਾਰ ਕੀਤੇ ਹੈ, ਗੁਰਦੇਵ ਸਿੰਘ ਐਂਡ ਤਜਿੰਦਰ ਸਿੰਘ, ਔਰ ਇਹਨਾਂ ਦੇ ਕੋਲੋਂ ਛਿਆਹਠ ਕੇਜੀ, ਛਿਆਸਠ ਕੇਜੀ ਓਪੀਅਮ ਜਿਹੜੀ ਹੈ ਬਰਾਮਦ ਕੀਤੀ ਹੈ। ਹਾਂਜੀ।
ਸਰ, ਇਹ ਇੰਨੀ ਭਾਰੀ ਮਾਤਰਾ 'ਚ ਕਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਇਹਨਾਂ ਦੀ ਸਪਲਾਈ ਹੋਣੀ ਸੀਗੀ?
ਇਹ ਝਾਰਖੰਡ ਏਰੀਏ ਚੋਂ ਲੈ ਕੇ ਆਏ ਨੇ ਔਰ ਉੱਥੋਂ ਬਾਈ ਰੋਡ ਹੀ ਸਕਾਰਪੀਓ ਗੱਡੀ ਦੇ ਵਿੱਚ ਲੈ ਕੇ ਆਏ ਨੇ ਔਰ ਸਕਾਰਪੀਓ ਵੀ ਅਸੀਂ ਬਰਾਮਦ ਕਰ ਲਈ ਹੈ ਔਰ ਉਹਦੇ ਵਿੱਚੋਂ ਅਸੀਂ ਛਿਆਹਠ ਕਿਲੋ ਦੀ ਰਿਕਵਰੀ ਕੀਤੀ ਹੈ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਇਹ ਇਹਨਾਂ ਦੇ ਜਿਹੜਾ ਅ, ਇਹ ਆਪਣਾ ਗੁਰਦੇਵ ਸਿੰਘ ਵਗੈਰਾ ਜਿਹੜਾ, ਇਹਨਾਂ ਦੇ ਕੋਲੇ ਤਾਂ ਕੁਛ ਟਰੱਕ ਨੇ ਜਿਹੜੇ ਉੱਥੇ ਝਾਰਖੰਡ ਮਾਈਨਸ ਦੇ ਵਿੱਚ ਚੱਲਦੇ ਆ ਔਰ ਉਹਦੇ ਨਾਲ ਨਾਲ ਇਹ ਇਹ ਕੰਮ ਵੀ ਕਰਦਾ ਔਰ ਅਫੀਮ ਚਾਰ ਪੰਜ ਸਾਲ ਤੋਂ ਪਿਛਲੇ ਤੋਂ ਇਹ ਅਫੀਮ ਦੀ ਸਮਗਲਿੰਗ ਕਰ ਰਿਹਾ।
ਸਰ, ਇਹਨਾਂ ਦੇ ਮਾਮਲੇ ਦਰਜ ਨੇ ਪਹਿਲਾਂ ਵੀ?
ਆ ਜਿਹੜਾ ਦੂ- ਇੱਕ ਵਿਅਕਤੀ ਹੈ ਤਜਿੰਦਰ ਸਿੰਘ, ਇਹਦੇ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੈ। ਦੂਸਰੇ ਦੇ ਉੱਪਰ ਅਜੇ ਰਿਕਾਰਡ ਸਾਹਮਣੇ ਨਹੀਂ ਆਇਆ। ਉੜੀਸਾ ਤੋਂ ਅਸੀਂ ਰਿਕਾਰਡ ਇਹਨਾਂ ਦਾ ਕਢਾਵਾਂਗੇ, ਪਤਾ ਲੱਗ ਜਾਏਗਾ।
ਅੱਛਾ।
ਸਰ, ਕੀ ਮਕਸਦ ਕੀ, ਵੇਚਣ ਵਾਸਤੇ ਲੈ ਕੇ ਆਉਂਦੇ ਹੁੰਦੇ ਸੀਗੇ ਜਾਂ ਫਿਰ ਇਹ ਕੁਝ ਆਪ ਵੀ ਖਾ ਨਸ਼ੇ ਦੇ ਆਦੀ ਹੈ?
ਵਿੱਚ ਵੇ- ਵੇ- ਨਹੀਂ, ਅਜੇ ਤੱਕ ਤਾਂ ਇਹੀ ਗੱਲ ਆਈ ਹੈ, ਵੇਚਣ ਵਾਸਤੇ ਲਿਆਉਂਦੇ ਨੇ।
ਵੇਚਣ ਵਾਸਤੇ ਲੈ ਕੇ ਆਉਂਦੇ। ਕੋਈ ਹੋਰ ਨੈਟਵਰਕ ਵੀ ਇਹਨਾਂ ਦਾ ਕੋਈ?
ਹਾਂਜੀ। ਉਹ ਅਸੀਂ ਤਫਤੀਸ਼ ਦੇ ਦੌਰਾਨ ਪਤਾ ਕਰਾਂਗੇ ਕਿ ਵੀ ਇਹਨਾਂ ਦੀ ਫਾਰਵਰਡ ਔਰ ਬੈਕਵਰਡ ਲਿੰਕੇਜਸ ਕੀ ਨੇ।
ਸਰ, ਜਿਸ ਤਰ੍ਹਾਂ ਛਿਆਹਠ ਕਿਲੋ ਦੀ ਇੱਕ ਵੱਡੀ ਰਿਕਵਰੀ ਮੰਨੀ ਜਾ ਸਕਦੀ ਹੈ, ਕੋਈ ਕੈਸ਼ ਵਗੈਰਾ, ਕੋਈ ਇਹਨਾਂ ਤੋਂ ਕੋਈ ਡਰੱਗ ਮਨੀ?
ਨਹੀਂ, ਇੱਦਾਂ ਡਰੱਗ ਮਨੀ ਅਜੇ ਨਹੀਂ ਮਿਲੀ, ਲੇਕਿਨ ਅਸੀਂ ਇਹਨਾਂ ਦਾ ਅ, ਬਾਕੀ bank accounts and other things ਜਿਹੜੀਆਂ ਦੇਖਾਂਗੇ ਸਾਰੀਆਂ। ਜੇਕਰ ਉਹਦੇ 'ਚ ਪ੍ਰੋਸੀਡਸ ਆਫ ਡਰੱਗਸ ਹੋਣਗੀਆਂ ਤਾਂ ਅਸੀਂ ਉਹਨਾਂ 'ਤੇ ਵੀ ਕਾਰਵਾਈ ਕਰਾਂਗੇ।
ਸਰ, ਦੋਨੋਂ ਦੋਨੇ ਵਿਅਕਤੀ ਜਿਹੜੇ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਿਸ ਤਰ੍ਹਾਂ ਮਿਲੇ, ਕੋਈ ਇਸ ਬਾਰੇ ਕੋਈ ਖੁਲਾਸਾ ਹੋਇਆ ਜਾਂ ਕੋਈ?
ਨਹੀਂ, ਅਜੇ ਤਾਂ ਇੱਕ ਅ, ਉਹ ਉਹ ਜਿਹੜਾ ਦੂਸਰਾ ਵਿਅਕਤੀ ਹੈ ਉਹ ਵੀ ਟਰੱਕ ਚਲਾਉਂਦਾ। ਹੋ ਸਕਦਾ ਕਿ ਟਰਾਂਸਪੋਰਟ ਦੇ ਬਿਜ਼ਨਸ ਹੋਣ ਕਰਕੇ ਇੱਕ ਦੂਜੇ ਨੂੰ ਜਾਣਦੇ ਹੋਣ।
ਅੱਛਾ ਜੀ।
ਤਾਂ ਬਾਕੀ ਤਫਤੀਸ਼ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ, ਕਿਉਂਕਿ ਅੱਜ ਹੀ ਫੜੇ ਅਸੀਂ ਔਰ ਅਜੇ ਅਸੀਂ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਨਾ, ਰਿਮਾਂਡ ਲਵਾਂਗੇ ਤਾਂ ਰਿਮਾਂਡ ਦੇ ਵਿੱਚ ਸਾਰੀਆਂ ਗੱਲਾਂ ਬਾਹਰ ਆਉਣਗੀਆਂ।
ਜਿਹੜੀ ਗੱਡੀ ਆ, ਇਹਨਾਂ ਦੇ ਆਪਣੇ ਨਾਂ ਤੇ ਹੈ ਜਾਂ ਗੱਡੀ
ਨਹੀਂ, ਜਿਹੜੀ ਇਹ ਸਕਾਰਪੀਓ ਕਿਸੇ ਹੋਰ ਨਾਂ 'ਤੇ।
ਹੋਰ ਨਾਂ ਤੇ ਹੈ ਜੀ?
ਹਾਂਜੀ ਹਾਂਜੀ।
ਸਰ, ਖੁਦ ਐਡਿਕਟ ਨੇ ਇਹ?
ਅ, ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ, ਲੇਕਿਨ ਅ, ਜੋ ਮੈਡੀਕਲ ਕਰਾਵਾਂਗੇ, ਰਿਪੋਰਟ ਆਏਗੀ, ਫਿਰ ਪਤਾ ਲੱਗ ਜਾਏਗਾ।
ਕੋਈ ਇਹਨਾਂ ਦਾ ਕੋਈ ਲਿੰਕ, ਕੋਈ ਪਰਚੇਜਿੰਗ ਵਾਲਾ ਲਿੰਕ ਤਾਂ ਨਹੀਂ ਸਾਹਮਣੇ ਆਇਆ ਸਰ ਹਜੇ ਤੱਕ?
ਪਰਚੇਜ਼ਿੰਗ ਇਨ ਦਾ ਸੈਂਸ?
ਜਿੱਦਾਂ ਮਤਲਬ ਕਿ ਜਿਹੜਾ ਜਿਸ ਨੂੰ ਵੇਚਣੀ ਸੀ ਇਹਨਾਂ ਨੇ ਕੋਈ ਪਰਚੇਜਰ?
ਨਹੀਂ ਜੀ, ਉਹ ਅਸੀਂ ਉਹ ਇਹਨਾਂ ਨੂੰ ਅ, ਜਿਹੜੀ ਕੋਸ਼ਿਸ਼ ਕਰਾਂਗੇ ਤਾਂ ਗੱਲਾਂ ਸਾਹਮਣੇ ਆਉਣਗੀਆਂ ਜੀ।
ਅੱਛਾ ਜੀ।
ਹਾਂਜੀ।
ਝਾਰਖੰਡ ਤੋਂ ਲੈ ਕੇ।
ਹਾਂਜੀ।
ਸਰ, ਇਹ ਸਪਲਾਈ ਕਿੱਦਾਂ ਕਰਦੇ ਸੀ?
ਕੋਈ ਵੇ ਆਫ?
ਨਹੀਂ, ਸਪਲਾਈ ਤਾਂ ਮੋਡ ਆਫ ਟਰਾਂਸਪੋਰਟ ਤਾਂ ਇਹਨਾਂ ਕੋਲ ਹੈ ਹੀ ਹੈ, ਥਰੂ ਲੈਂਡ ਰੂਟ ਹੀ ਲੈ ਕੇ ਆ ਰਹੇ ਨੇ, ਗੱਡੀਆਂ ਦੇ ਵਿੱਚ ਲੈ ਕੇ ਆਉਂਦੇ, ਆਪਣੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਨੇ। ਹੁਣ ਫਰਦਰ ਜਿਹੜੀ ਹੈ, ਹੁਣ ਅੱਗੇ ਕਿਹਨੂੰ ਕਿਹਨੂੰ ਦਿੰਦੇ ਨੇ, ਕਿਵੇਂ ਕਰਦੇ ਨੇ, ਉਹ ਤਫਤੀਸ਼ ਅਸੀਂ ਕਰਾਂਗੇ ਤਾਂ ਸਾਹਮਣੇ ਗੱਲ ਆ ਜਾਏਗੀ ਕਿਵੇਂ ਕਰਦੇ ਨੇ, ਉਹ ਵੀ ਮੋਡ ਮੋਡ ਵੀ ਉਹਨਾਂ ਦਾ ਪਤਾ ਲੱਗ ਜਾਊ।
ਸਰ, ਗੁਪਤ ਸੂਚਨਾ ਦੇ ਆਧਾਰ ਤੇ ਇਹਦੀ ਗ੍ਰਿ- ਇਹਨਾਂ ਦੀ ਗ੍ਰਿਫਤਾਰੀ ਹੋਈ ਹੈ?
ਜੀ ਜੀ ਅਸੀਂ ਇਨਫੋਰਮੇਸ਼ਨ ਬੇਸਿਸ ਤੇ ਐਫ ਆਈ ਆਰ ਰਜਿਸਟਰ ਕੀਤੀ ਸੀਗੀ ਔਰ ਅ, ਜਿਹੜਾ ਉਸ ਤੋਂ ਬਾਅਦ ਨਾਕਾ ਲਗਾ ਕੇ ਫੜਿਆ।